ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਆ HarmanHarjeetvlogs ਤੇ। ਮੈਂ ਰਿਹਾ ਹਰਮਨ ਔਰ ਇਹ ਹਰਜੀਤ, ਆ ਰਹੇ ਮੰਮੀ। ਮੰਮੀ ਲੱਗੇ ਹੋਏ ਨੇ ਗੈਸ ਤੇ। ਸੋ ਅੱਗੇ ਦੀ ਮੰਮੀ ਦੱਸਣਗੇ ਵੀ ਕੀ ਕਰਨਾ, ਕੀ ਬਣਾਉਣਾ ਕਰਨਾ।
ਅੱਜ ਪਕਾਉਣਾ ਥੰਮ ਭਾਈ, jargdamela।
ਠੀਕ ਹੈ ਜੀ। ਸੋ gulgulekachorian ਬਣਨੇ ਨੇ, ਸੋ ਅਸੀਂ ਖਾ ਲੈਂਦੇ ਹਾਂ ਤੇ ਦੇ ਦਿੰਦੇ ਹਾਂ, ਹਨਾ, ਮੱਥਾ ਟੇਕ ਲੈਂਦੇ ਹਾਂ।
ਲਓ। ਚੱਲ ਜਾ।
ਮੇਲੇ ਦੇ ਤੱਕ ਗਏ ਨਹੀਂ ਗੇ ਕਦੇ, ਸੋ ਅਸੀਂ ਪਕਾ ਕੇ ਮੱਥਾ ਟੇਕ ਕੇ।
ਚਲੋ ਹੁਣ।
ਅਸੀਂ ਭਾਈ ਕਿਤੇ ਮੱਥਾ ਟੇਕਣ ਵੀ ਨਹੀਂ ਜਾਂਦੇ, ਅਸੀਂ ਪਹਿਲੇ ਹੀ ਪੂਰ ਪਕਾ ਕੇ ਕੱਢ ਕੇ ਰੱਖ ਲੈਂਦੇ ਹਾਂ। ਚੂੜਿਆਂ ਨੂੰ ਹੀ ਦੇਣਾ ਹੁੰਦਾ, ਘਰੇ ਹੀ ਚੂੜੇ ਜਿਹੜੇ ਲੱਗੇ ਹੋਏ ਨੇ ਉਹਨਾਂ ਨੂੰ ਦੇ ਦਿੰਦੇ।
ਹਾਂਜੀ।
ਬਸ ਬਾਕੀ ਖਾ ਲਈ ਬਸ।
ਮੰਮੀ ਹੋਈ ਪਈ ਆ ਫੇਸ ਪਾਊਡਰ, ਫੇਸ ਪਾਊਡਰ। ਬੈਠੀ ਉਹ ਘੁੰਮ ਬੈਠੀ ਉਹ ਅਲਮਾਰੀ ਕੰਨੀ ਨੂੰ ਘੁੰਮਦੀ ਆ।
ਮਿਰਚਾਂ ਵਾਲੀ ਡੱਬੀ ਫੜਾ ਦੇ।
ਲੰਬੀ ਬਾਂਹ ਕਰੋ, ਚੱਕੋ, ਜਿਵੇਂ ਪਹਿਲੀ ਚੱਕੀ ਆ।
ਆ ਉਹ ਵੀ ਆਰਡਰ ਲਾਉਂਦੀ ਆ, ਪਾਪਾ ਦੇ ਦੋ, ਪਾਪਾ ਦੇ ਦੋ।
ਆਹ ਦੇ। ਪੀੜੀਓ ਘੁੰਮਦੀ ਆ ਐਨ। ਚੱਲ।
ਲਓ ਜੀ, ਹੁਣ ਆਪਾਂ ਗੁੰਨਾਂਗੇ ਕਚੌਰੀਆਂ ਦਾ ਆਟਾ। ਸੀਸ ਪਰੇ ਹੋ ਜਾ।
ਲਓ ਜੀ, ਆਪਾਂ ਨੇ ਤਾਂ ਡੱਬਾ ਵੀ ਮਾਰਤਾ ਰੋਟੀਆਂ ਵਾਲਾ।
ਹਰਜੀਤ, ਉਹ ਜਾਮਣੀ ਜਿਹਾ ਡੱਬਾ ਪਾਣੀ ਦਾ ਭਰ ਕੇ ਦੇ ਦੇ
ਵੀ ਅੱਜ ਰੋਟੀ
ਮੈਂ ਕਿਹਾ ਅੱਜ ਰੋਟੀ ਤਾਂ ਬਣ,
ਮੈਨੂੰ।
ਵੀ ਅੱਜ ਰੋਟੀ ਨਹੀਂ ਬਣਨੀਗੀ।
ਅੱਜ ਤਾਂ ਮੈਂ ਕਿਹਾ gulgulekachorian ਬਣਨੀਆਂ ਨੇ, ਆਪਾਂ ਡੱਬੇ ਨੂੰ ਕਰੀਏ ਰੈਸਟ ਤੇ। ਮੈਂ ਕਿਹਾ
ਜਮੈਣ ਆਪਾਂ ਮਲ ਕੇ ਥੋੜੀ ਜਿਹੀ ਪਾਵਾਂਗੇ ਜਮੈਣ।
ਸਾਜਰੀ ਧੋਤਾ ਜਲਦੀ ਉਹ। ਹਾਂਜੀ ਮੰਮੀ, ਹੁਣ ਦੱਸੋ।
ਆਹ ਜਾਮਣੀ ਜਿਹਾ ਡੱਬਾ ਮੈਂ ਪਾਣੀ ਦਾ ਭਰ ਕੇ ਦੇ ਦੇ ਮੈਨੂੰ। ਇਹ ਮਿਰਚਾਂ ਨੇ।
ਦਾਦੀ ਪੋਤੀ ਗੁੰਨ ਰਹੀਆਂ ਨੇ ਆਟਾ।
ਇੱਕ ਚਮਚਾ ਪਾਵਾਂਗੇ ਵਿੱਚ ਮਿਰਚਾਂ ਦਾ।
ਪੂਰਾ ਭਰ ਕੇ ਦੇਣਾ।
ਹਾਂ, ਪੂਰਾ ਭਰ ਦੇ।
ਲਓ ਮੰਮੀ।
ਕੀ ਕਰਾਂ ਇਹਨੂੰ ਮੈਂ ਅੱਜ ਮੂਰੇ ਨੂੰ।
ਆ ਜਾ, ਚੱਲੀਏ ਆਪਾਂ। ਆ ਜਾ, ਤੈਨੂੰ ਕਾਰਟੂਨ ਲਾ ਕੇ ਦੇਵਾਂ, ਆ ਜਾ।
ਥੋੜਾ ਜਿਹਾ ਵਿੱਚ ਪਾਵਾਂਗੇ ਨੂਣ।
ਸਿਰਫ ਕੱਪੜੇ ਗੰਦੇ ਹੁੰਦੇ ਨੇ ਤੇਰੇ। ਹਾਂ ਜੀ ਜੀ, ਬਣੂਗੀ ਜਮ ਜਮ।
ਲੈ ਧਰ ਦੇ, ਬੰਨੇ ਨਾ ਲਵੇ।
ਹਾਂ, ਕੀ ਕਰਾਂ?
ਸਾਰਾ ਕੁਝ ਚੰਗੀ ਤਰ੍ਹਾਂ ਮਿਕਸ ਕਰਕੇ।
ਲਾ ਦੇ ਲਿਆ ਲਾ।
ਚਲੋ ਹੁਣ ਕੈਮਰਾਮੈਨ ਚੱਲਿਆ ਬ੍ਰੇਕ ਤੇ। ਸਾਰਾ ਕੁਝ ਮੰਮੀ ਨੇ ਮਿਕਸ ਕਰ ਲਿਆ, ਨੂਨ ਮਿਰਚ ਮਿਕਸ ਕਰਕੇ ਫਿਰ ਆਟਾ ਗੁੰਨੂਗੇ। ਆਟਾ ਗੁੰਨਣ ਦੀ ਰੈਸਪੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਸੋ ਦਿਖਾਉਣ ਦਾ ਕੀ ਫਾਇਦਾ। Break, cameraman is too much late. ਤੇ ਹੁਣ ਮੰਮੀ ਗੁੰਨ ਰਹੇ ਨੇ ਮਿੱਠਾ ਆਟਾ। ਮਿੱਠੇ ਆਟੇ ਦੇ ਨਾਲ ਗੁੱਥਮ ਗੁੱਥੀ ਹੋ ਰਹੇ ਨੇ। ਮੁੱਕੀਆਂ ਦੇ ਮੁੱਕੀਆਂ ਤੇ ਮੁੱਕੀਆਂ, ਘਸੁੰਨ ਤੇ ਘਸੁੰਨ ਚੱਲ ਰਹੇ ਨੇ।
ਤੇ ਬਣਨਗੇ ਗੁਗਲੇ, ਬਣਨਗੇ ਗੁਗਲੇ।
ਇਹ ਫਿਰ ਇਹ ਮੁੱਕੀਆਂ ਘਸੁੰਨ ਕਈ ਵਾਰੀ ਆਪਣੇ ਪੈ ਵੀ ਜਾਂਦੇ ਹੁੰਦੇ ਨੇ।
ਹਨਾ ਮੰਮੀ? ਹਨਾ ਮੰਮੀ? ਪੈ ਜਾਂਦੇ ਹੁੰਦੇ ਨੇ ਨਾ?
ਹੁਣ ਕਦ ਪੈਂਦੇ ਨੇ?
ਮੈਂ ਪੈਂਦੇ ਤਾਂ ਰਹੇ ਨੇ ਮਤਲਬ।
ਫੇਰ ਜਾਂ ਪੈਂਦੇ ਸੀ, ਪੈਂਦੇ ਸੀ, ਹੁਣ ਤਾਂ ਨਹੀਂ ਪੈਂਦੇ। ਹਾਂ,
ਹਾਂ,
ਹੁਣ ਪਿਆ ਕਰਨ ਜਾਣੀ ਲੋੜ ਆ ਹੁਣ, ਹਨਾ? ਭਾਲਦਾ ਤੂੰ।
ਗੁੰਨਿਆ ਘੱਟਾ ਬਸ। ਚਲੋ ਕੈਮਰਾਮੈਨ ਫਿਰ ਸੇ ਬ੍ਰੇਕ ਪੇ।
ਆਲੂ ਆਪਾਂ ਨੇ ਉਬਾਲ ਕੇ ਕੱਦੂਕਸ ਕਰੇ ਹੋਏ ਨੇ ਤੇ ਆ ਰਿਹਾ ਆਪਣਾ ਉਹ ਹਰਾ ਨੂਣ ਮਿਰਚ ਜਿਹੜਾ ਆਪਾਂ ਨੇ ਭੁੰਨਿਆ ਸੀਗਾ, ਤੇ ਇਹਨੂੰ ਸਾਰੇ ਨੂੰ ਇਹਦੇ ਵਿੱਚ ਪਾ ਲਾਂਗੇ, ਫਿਰ ਰਲਾਉਂਦੇ ਹਾਂ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਵਿੱਚ ਰਲਾ ਦਾਂਗੇ। ਆਲੂਆਂ 'ਚ ਪਾ ਲਿਆ ਹਰਾ ਨੂਣ ਮਿਰਚ, ਮਿਰਚਾਂ ਮੁਰਚਾਂ ਜਿਹੜਾ ਸਮਾਨ ਕੁੱਟਿਆ ਹੋਇਆ ਸੀ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਲਓ ਜੀ, ਸਾਰੇ ਸਮਾਨ ਦੀ ਢੋਆ ਢੋਆਈ ਕਰ ਲਈ ਬਾਹਰ। ਚੁੱਲ੍ਹਾ ਆਪਾਂ ਨੇ ਲਿਆ ਕੱਢ, ਅੱਗ ਲਈ ਜਾਲ ਚੁੱਲ੍ਹੇ 'ਚ। ਸਾਰੇ ਭਾਂਡੇ ਢੀਂਡੇ ਆਪਦੇ ਕਰ ਲਏ ਤਿਆਰ ਪਾਉਣ ਦੇ ਲਈ, ਤੇ ਹੁਣ ਕਰਾਂਗੇ ਕੰਮ ਸਟਾਰਟ ਕਚੌਰੀਆਂ ਬਣਾਉਣ ਦਾ। ਮੈਂ ਉਹ ਪੀੜ੍ਹੀ ਲੈਂਦੀ ਹਾਂ ਉੱਚੀ ਜਿਹੀ, ਕੁਰਸੀ 'ਤੇ ਵਾਧੂ ਉੱਚਾ ਜਿਹਾ ਹੋ ਜਾਂਦਾ ਅਗਲਾ।
ਹੂੰ ਆ ਗਈ ਨਾ ਉਦੋਂ ਤੋਂ।
ਹੋਰ ਬਹੁਤ ਗੰਦੀ ਤੀ ਇਹ।
ਮੈਂ ਰੋਜ਼ ਕਹਿ ਦਿੰਦੀ ਸੀ, ਮੈਂ ਰੋਜ਼ ਕਾਣ ਪਾਉਂਦੀ ਦੇਖ ਕੇ ਵੀ ਇਹ ਧੋਣੀ ਆ, ਇੱਕ ਦਿਨ ਧੋਣੀ ਆ। ਹਾਂ, ਵਾਹਿਗੁਰੂ ਸਤਿਨਾਮ।
ਹਜੇ ਧੂੰਆਂ ਜਿਹਾ ਬਹੁਤ ਆਉਂਦਾ, ਪਤਾ ਨਹੀਂ ਅੱਜ ਹਵਾ ਚੱਲਦੀ ਆ।
ਹਵਾ ਚੱਲਦੀ, ਧੂੰਆਂ ਹੌਲੀ ਹੌਲੀ ਹਟੂ।
ਮਹਾ ਇੱਥੋਂ ਮਗਰੋਂ ਇਹਦੀ ਆ ਚਾਦਰ ਜੀ ਗਈ
ਨਹੀਂ, ਕੁਛ ਨਹੀਂ ਹੁੰਦਾ ਜੀ ਚਾਦਰ ਨੂੰ, ਬਹੁਤ ਵਿੱਚ ਮੋਟੀ ਲੱਗੀ ਹੋਈ ਆ।
ਚੁੱਲ੍ਹੇ ਦੀ,
ਹੋਰ ਚਾਦਰ ਬਾਹਰਲੀ ਮਾੜੀ ਜਿਹੀ ਹੋ ਗਈ ਜਰਜੀ ਇੱਕਾ ਕਿਤੇ ਹਰਮਨ ਨੇ ਜ਼ੋਰ ਨਾ ਮਾਰਿਆ ਹੁਣ।
ਆ ਪਲੇਟ ਜੀ ਹੋ ਗਈ।
ਹਾਂ, ਬਿੰਗੀ ਹੋ ਗਈ। ਲੈ ਸੁੱਕੀ ਦੀ ਕੜਾਹੀ ਪਾਵਾਂ ਪੁੱਤ ਤੇਲ?
ਹਾਂ, ਪਾ ਦਿਓ ਮੰਮੀ।
ਲਓ ਜੀ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ ਗੁਰੂ ਨਾਨਕ ਕ੍ਰਿਸ਼ਨ। ਬਹੁਤ ਆ।
ਲੱਗ ਗਿਆ ਬੀਬੀਆਂ।
ਲਓ ਫੜੋ ਤੁਸੀਂ ਫੋਨ, ਅਸੀਂ ਬਣਾਵਾਂਗੇ। ਦੇਖੀ ਮਿਰਚਾਂ ਐ ਲੜਦੀਆਂ ਨੇ ਹੱਥ ਤੇ।
ਤੈਂ ਰਲਾਉਣਾ ਨਹੀਂ ਸੀ, ਤੇਰੇ ਵੱਧ ਲੜਦੀਆਂ ਲੜਦੀਆਂ ਤੇ ਮੇਰੇ ਵੀ ਨੇ ਜਾਣੀ ਮੇਰੇ ਇੰਨੇ ਨੀ ਲੜ ਆ ਰੁੜ ਗਏ।
ਬਈ ਇੱਥੋਂ ਪਰਾਂ ਨੂੰ ਕਰੋ ਮਾੜੀ ਜੀ, ਆਹ ਛਿੱਟੇ ਪੈਣਗੇ ਤੇਲ ਦੇ।
ਹਰਮਨ ਪਰੇ ਰੱਖ ਇਹਨੂੰ, ਤੂੰ ਤੂੰ ਨਾ ਇੱਧਰ ਨੂੰ ਕਰ ਲੈ ਆਪਦੀ ਪੀੜੀ ਮਾੜੀ ਜੀ।
ਤੇਲ ਪੁੱਤ ਗਰਮ ਆ
ਮੈਂ ਹੱਥ ਧੋ ਕੇ ਆਇਆ ਇੱਕ ਵਾਰੀ ਅੰਦਰ।
ਹੈ?
ਮੈਂ ਮਾੜਾ ਜਿਹਾ ਹੱਥ ਧੋਇਆ ਮੈਂ।
ਧੋਇਆ ਜਾ।
ਪਲੇਟ ਢੱਕਣ ਲਿਆਇਓ ਆਪਦਾ ਕੋਈ।
ਕਿਉਂ, ਕਾਹਦੇ ਲਈ?
ਇਹਨੂੰ ਵੀ
ਇਹਨੂੰ ਲਿਆਇਓ।
ਖਾਣ ਨੂੰ, ਚੈੱਕ ਕਰਨ ਨੂੰ ਟੇਸਟ।
ਸੀਸਨ ਅੱਗੇ ਨਹੀਂ ਆਉਣਾ, ਉਰੇ ਛਿੱਟੇ ਪੈਣਗੇ।
ਸ਼ਾਮ ਨੂੰ ਸੇਲ ਚੋਂ ਖਰੀਦਦਾਰੀ ਕਰਨ ਜਾਣਾ?
ਹਾਂ, ਜਾਣਾ।
ਅੱਛਾ ਜੀ।
ਹਾਂ।
ਓਕੇ, ਤੂੰ ਵੀ ਜਾਣਾ?
ਨਾ, ਮੈਂ ਤਾਂ ਨਹੀਂ ਜਾਣਾ।
ਭੈਣ ਨੇ ਲੈ ਕੇ ਆਉਣਾ ਕੁਛ?
ਮੈਨੂੰ ਤਾਂ ਪਤਾ ਨਹੀਂ ਭੈਣ ਦਾ।
ਚੱਲ ਹੁਣ ਆਪਾਂ ਜਾਵਾਂਗੇ ਅੱਜ ਸ਼ਾਮ ਨੂੰ ਤਾਂ ਬਈ।
ਵਰਜੀਤ ਨੇ ਜਾਣਾ, ਇਹਨੂੰ ਦੁਆਲੇ ਸੱਚੇ ਸੌਦੇ ਦੀ ਦੁਕਾਨ ਪਤਾ?
ਨਾ।
ਬਿੰਦੇ ਨੂੰ ਪਤਾ ਸ਼ਾਇਦ। ਜਦ ਆਪਾਂ ਅੱਡੇ ਦੇ ਪਿਛਲੇ ਪਾਸੇ ਜੀ ਨਹੀਂ ਉਹ ਵੜਦੇ ਆ ਵਿੱਚ ਨੂੰ ਗਲੀ ਜੀ। ਇਹਨੂੰ ਥੋੜੇ ਜਿਹੇ ਪੇੜੇ ਕੱਢ ਲੈਣੀ ਆ ਮੈਂ ਕਿਹਾ।
ਹਾਂ, ਮੈਂ ਵੀ ਕਹਿੰਦੀ ਸੀ ਵੀ ਮੰਮੀ ਇਹਨੇ ਪੇੜੇ ਆਉਂਦਾ ਉਹ ਕਰ ਲਓ। ਲਓ ਜੀ, ਮੰਮੀ ਨੇ ਕਰਤੇ ਨੇ। ਮੰਮੀ ਕਹਿੰਦੇ ਤੇਲ ਗਰਮ ਹੁੰਦਾ, ਇੰਨੇ ਆਪਾਂ ਪੇੜੇ ਕਰਕੇ ਰੱਖ ਲਈਏ। ਅਸੀਂ ਇਸ ਤੇਲ ਤੋਂ, ਲੋਂਡੇ ਤੋਂ ਪਰੇ ਰਹਿ। ਪਾਪਾ ਬਣਾਉਣਗੇ, ਮੈਂ ਤਾਂ ਆਪ ਨਹੀਂ ਬਣਾਉਣਾ ਹੈਗਾ। ਹਟ ਜਾ। ਦੇਖੀ ਮੇਰਾ ਫੋਨ ਆ।
ਜਾ ਉਧਰ ਆਪਣੇ ਚਾਚੂ ਨੂੰ ਬੁਲਾ ਲਿਆ ਚੀਜ਼ੀ ਖਾਣ ਨੂੰ, ਤੂੰ ਰੋਜ਼ ਖਾ ਕੇ ਆਉਣੀ ਆ ਉਧਰ।
ਜਾ ਕਿਹਾ ਚਾਚੂ ਨੂੰ, ਕਹਿ ਕਚੌਰੀਆਂ ਖਾਣੀਆਂ ਨੇ, ਆ ਜਾ ਚਾਚੂ। ਕਿਉਂ? ਮੰਮੀ ਇਹਨੇ ਕਹਿੰਦੇ ਮੈਂ ਪੇੜੇ ਕਰਕੇ ਰੱਖ ਲਾਂ। ਭਾਈ ਤੇਲ ਗਰਮ ਆ, ਹੱਥ ਧੋਣ ਗਏ ਨਹੀਂ ਆਏ ਮੁੜ ਕੇ। ਸੀਸ ਤੂੰ ਪਰੇ ਰਹਿ ਪੁੱਤ ਲੋਂਡੇ ਤੋਂ। ਉਹ ਲੋਂਡੇ ਤੋਂ ਤਾਂ ਪਰੇ ਰਹਿ, ਚੀਜੀ ਤਾਂ ਜਦ ਬਣੂ ਜਦੇ ਮਿਲੂਗੀ, ਹਜੇ ਤਾਂ ਚੀਜੀ ਬਣੀ ਨਹੀਂ।
ਬੀਬੀਆਂ ਦਾ ਕੰਮ ਪਿਆ ਚੱਲ। ਗੁਲਗੁਲੇ ਨਿਕਲ ਰਹੇ ਨੇ ਪਹਿਲਾਂ। ਪਹਿਲਾਂ ਅਸੀਸ ਨੂੰ ਹੋਈ ਪਈ ਕਾਹਲੀ, ਪਹਿਲਾਂ ਮੱਥਾ ਟੇਕਣ ਨੂੰ ਨਿਕਲਣਗੇ।
ਪਰੇ ਹੋ ਜਾ ਇੱਧਰ ਨੂੰ।
ਕੱਢ। ਤੇ ਉਧਰ ਬੀਬੀ ਜੀ ਨੇ ਕਚੌਰੀਆਂ ਦੇ ਪੇੜੇ ਕਰ ਲਏ ਬੀਬੀ ਜੀ।
ਲਓ ਜੀ, ਖਾਓ, ਪੇੜੇ ਖਾਓ।
ਭਰਿਆ ਹੋਇਆ।
ਲਓ ਵੀ, ਹੁਣ ਬੀਬੀਆਂ ਦੀਆਂ ਗੁਲਗੁਲੇ ਕਚੌਰੀਆਂ ਇਕੱਠੀਆਂ ਹੀ ਚੱਲ ਪਈਆਂ, ਵਿੱਚੇ ਕਚੌਰੀਆਂ, ਵਿੱਚੇ ਗੁਲਗੁਲੇ। ਉਧਰ ਵੱਜ ਰਹੀ ਹੈ ਤਪਕ ਤਪਕ ਤਪਕ।
ਹੱਥ ਚੱਕ ਲਾ।
ਜਦ ਹੁਣ ਤੂੰ ਕੱਢਣੀ ਹੋਊਗੀ ਬਾਹਰ, ਉਦੋਂ ਦੱਸ ਦੀ। ਦੁਬਾਰਾ ਬੋਲਣਾ, ਦੁਬਾਰਾ ਬੋਲਣਾ, ਦੁਬਾਰਾ ਫਿਰ
ਅੱਛਾ ਜੀ, ਮੈਂ
ਟਾਈਮ ਬਹੁਤ ਲਾਈ ਜਾਂਦੇ ਹੁੰਦੇ ਨੇ।
ਸੇ, ਫਿਰ ਸੇ ਬੋਲਣਾ, ਫਿਰ ਸੇ।
ਆਪ ਤਾਂ ਪਖੰਡ ਕਰੀ ਜਾਣੇ ਨੇ।
ਹਾਂ,
ਹਾਂ,
ਮੈਂ ਜਦ ਆਏ ਪੇੜਾ ਚੱਕਣ ਦੇ ਪਹਿਲਾਂ ਗਿਆ, ਮੈਂ ਕਿਹਾ ਹਰਮਨ ਆ ਜਾ। ਜਦ ਮੈਂ ਪੇੜਾ ਚੱਕ, ਹੋ ਪੇੜਾ ਚੱਕ ਵੀ ਲਿਆ।
ਭੁੱਖ ਕਿਹਨੂੰ ਲੱਗੀ ਹੋਈ ਆ ਵੀ? ਕਿਹਦਾ ਜੀ ਕਰ ਰਿਹਾ ਕਚੌਰੀ ਖਾਣ ਨੂੰ ਜ਼ਿਆਦਾ? ਮੇਰਾ ਜੀ ਤਾਂ ਕਰ ਰਿਹਾ, ਵੈਸੇ ਮੈਨੂੰ ਇੰਨੀ ਭੁੱਖ ਨਹੀਂ ਲੱਗੀ ਹੋਈ।
ਤੈਨੂੰ ਤਾਂ ਹੁੰਦੀ ਹੋਣੀ ਕਦੇ
ਅੱਛਾ ਜੀ, ਹੋਰ ਕੁਛ? ਅੱਜ ਬੀਬੀ ਲੜਨ ਦੇ ਮੂਡ 'ਚ ਹੈ।
ਨਾ ਲੜਾਵੇ ਤੂੰ।
ਕੈਮਰਾਮੈਨ ਦਾ ਤਾਂ ਕੰਮ ਦਾ ਟਾਈਮ ਹੋ ਗਿਆ।
ਬਾਕੀ ਤਾਂ ਤੇਰੇ ਕੈਮਰੇ ਮੂਹਰੇ ਵਿਹਲੇ ਹੀ ਬੈਠੇ ਨੇ।
ਹਾਂ, ਤੂੰ ਤਾਂ ਵਿਹਲੇ ਹੀ ਹੋ ਬੀਬੀਆਂ।
ਸਵੇਰ ਦੀਆਂ ਲੱਗੀਆਂ ਹੋਈਆਂ, ਦੋਵੇਂ ਜਾਣੀਆਂ ਫਿਰੀ ਜਾਂਦੀਆਂ, ਕਿਹੜਾ ਵੇਲਾ ਹੋ ਗਿਆ ਫਿਰ ਵੀ।
ਗਰਮਾ ਗਰਮ ਕਚੌਰੀਆਂ ਬਣ ਰਹੀਆਂ ਨੇ ਜੀ।
ਉਹ ਤਾਂ ਖਾਓ ਬਹਿ ਕੇ ਜੰਮ ਜਾ। ਤੂੰ ਵੀ ਮੇਰੇ ਨਾਲ ਜਦੇ ਆ ਜਾਂਦਾ।
ਜਿਹਨੇ ਖਾਣੀਆਂ ਨੇ ਫਟਾਫਟ ਫਟਾਫਟ ਆ ਕੇ ਖਾਓ।
ਅੱਜ ਤਾਂ ਸਭ ਦੇ ਹੀ ਬਣਦੀਆਂ ਹੋਣੀਆਂ ਨੇ।
ਲੈ ਮੈਂ ਵੀ ਲੈ ਕੇ ਆਵਾਂ ਆਪਣੀ ਪਲੇਟ।
ਅੱਜ ਤਾਂ ਸਭ ਦੇ ਹੀ ਬਣਦੀਆਂ ਹੋਣਗੀਆਂ। ਲਿਆਓ ਪਲੇਟ, ਮੈਂ ਤਾਂ ਆਪ ਖਾਣੀ ਆ ਇੱਕ ਆਹ ਫੁੱਲ ਹੋਏ।
ਲੈ ਕੇ ਆਇਆ। ਰੁਕ ਜਾ
ਲਓ ਜੀ, ਸਾਨੂੰ ਤਾਂ ਲੱਗੀ ਹੋਈ ਤੇ ਭੁੱਖ। ਮੈਂ ਤਾਂ ਆਪ ਆਪਦੀ ਸ਼ੀਟ ਛੱਡ ਕੇ ਮੰਮੀ ਨੂੰ ਸੰਭਾ ਕੇ ਚਿਮਟਾ, ਮੈਂ ਤਾਂ ਆਪ ਖਾ ਰਹੀ ਹਾਂ ਕਚੌਰੀ। ਅਸੀਸ ਵੀ ਖਾ ਰਹੇ ਆ, ਹਰਮਨ ਵੀ ਖਾ ਰਹੇ ਨੇ। ਸਾਰਿਆਂ ਨੇ ਗਰਮ ਗਰਮ ਖਾਣਾ ਸਟਾਰਟ ਕਰਤਾ।
ਮੰਮੀ, ਤੂੰ ਵੀ ਖਾ ਲਾ। ਕਰ
ਮੰਮੀ ਲੋਂਡਾ ਕਰਦੇ ਇੰਨੇ ਬੰਦ, ਪਹਿਲਾਂ ਖਾ ਲੈਂਦੇ ਆ, ਬਾਅਦ ਚ ਪਕਾ ਲਾਂਗੇ ਬਾਕੀ ਦੇ।
ਲੈ ਫੜੋ ਪਲੇਟ ਕਰਨੇ ਦੇ।
ਕਰਦਾ ਕਰਦਾ
ਪਲੇਟ ਕਰ ਦੋ ਨੇੜੇ।
ਆ ਵੀ ਬੀਬੀਆਂ ਦਾ
ਆ ਗੁਲਗੁਲਿਆਂ ਵਾਲਾ ਚੱਕ ਲਾ, ਆਓ ਉਹਦਾ
ਕੰਮ ਹੋ ਚੱਲਿਆ ਫਤਿਹ।
ਚੂੜੇ ਵਾਲਾ ਕੁਛ
ਬਸ ਆਹੀ ਪੇੜੇ ਰਹਿੰਦੇ ਆ ਮੰਮੀ ਜਿਹੜੇ ਹੈ।
ਆ ਚਮਚਾ ਫੜਾ ਦੇ।
ਮੰਮੀ, ਆਹੀ ਪੇੜੇ ਰਹਿੰਦੇ ਆ,
ਆ ਇੱਕ ਗੁਲਗੁਲਾ ਰਹਿਣ ਦੇ ਮੈਨੂੰ ਵਾਲੀ।
ਠੀਕ ਆ।
ਆਹੀ ਪੇੜੇ ਰਹਿੰਦੇ ਨੇ ਮੰਮੀ।
ਹਾਂ, ਬਸ ਆਹੀ ਦੇ ਦੇ।
ਓਕੇ, ਲੈ
ਇਹ ਕਿੰਨੀ ਕੁ ਵਾਰ ਵੱਜੂਗਾ ਹਜੇ? ਆ
ਲੈ ਮੈਂ
ਹਰਮਨਜੀਤ, ਇੱਕ ਚੀਜ਼ ਲਿਜਾ, ਪਤੀਲੀ ਲਿਜਾ ਦੁੱਧ ਪਾਉਣ ਨੂੰ।
ਦੋ ਮੈਂ ਲੈ ਚੱਲੀ। ਪਤੀਲਾ ਵੀ ਲੈ ਕੇ ਜਾਊਂਗੀ। ਆਓ ਤੁਸੀਂ ਤਾਂ ਚੱਕ ਲਿਆਓ।
ਹਰਮਨ ਲੈ ਕੇ ਜਾਊਗਾ ਬਸ।
ਦੇਖੀ ਹਾਂ, ਪਰ ਢੱਕਣ ਵੀ ਉਰੀ ਆ ਧੋਣ ਵਾਲਾ।
ਲਓ ਜੀ, ਚਲੋ ਲਿਆਓ, ਦੱਸੋ ਕੀ।
ਉੱਥੇ।